ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਜੀਤ ਕੌਰ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਬਖਸ਼ੇ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਬਸ ਆਪਣੀਆਂ ਜਿਹੜੀਆਂ ਕਿ ਜ਼ਿੰਦਗੀ ਦੀਆਂ ਜ਼ਰੂਰਤਾਂ ਬਾਰੇ ਜਾਂ ਘਰੇਲੂ ਗੱਲਾਂ ਬਾਰੇ। ਵੈਸੇ ਆਪਾਂ ਇਹੀ ਗੱਲਾਂ ਕਰਦੇ ਹੁੰਦੇ ਹਾਂ, ਹੋਰ ਤਾਂ ਕੋਈ ਗੱਲ ਕਰਦੇ ਨਹੀਂ ਹੁੰਦੇ, ਜਾਂ ਕੋਈ ਮਾੜਾ ਮੋਟਾ ਰਸੋਈ ਦਾ ਪਾ ਦਿੰਦੇ ਹੁੰਦੇ ਹਾਂ ਬਲੌਗ, ਤੇ ਜਾਂ ਆਪਾਂ ਕੋਈ ਜਿਹੜਾ ਦੁਨੀਆਂਦਾਰੀ 'ਚ ਚੱਲ ਰਿਹਾ ਹੁੰਦਾ ਉਹਦੇ ਰਿਲੇਟਡ ਪਾਉਂਦੇ ਹੁੰਦੇ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਲੋਕ ਸ਼ੱਕ 'ਚ ਰਹਿੰਦੇ ਆ, ਵਹਿਮ 'ਚ ਰਹਿੰਦੇ ਆ ਵੀ ਅਸੀਂ ਗੁਰਬਾਣੀ ਪੜ੍ਹ ਕੇ ਵੀ ਆਹ ਨਹੀਂ ਕੰਮ ਹੁੰਦਾ, ਹੈ ਨਾ, ਸਾਡਾ ਇਹ ਨਹੀਂ ਹੁੰਦਾ। ਦੇਖੋ ਜੀ, ਮੈਂ ਉਹਨਾਂ ਨੂੰ ਇਹ ਸਲਾਹ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਪਹਿਲਾਂ ਤਾਂ ਵਹਿਮਾਂ ਭਰਮਾਂ 'ਚੋਂ ਨਿਕਲੋ। ਸਭ ਤੋਂ ਪਹਿਲਾਂ ਤਾਂ ਆਪਣੇ ਮਨ ਨੂੰ ਮਜ਼ਬੂਤ ਕਰੋ। ਜਿੰਨਾ ਚਿਰ ਤੁਹਾਡਾ ਮਨ ਨਹੀਂ ਮਜ਼ਬੂਤ ਹੁੰਦਾ, ਤੁਹਾਨੂੰ ਕੋਈ ਫਾਇਦਾ ਨਹੀਂ ਹੈਗਾ ਸਮਝਾਉਣ ਦਾ। ਦੇਖੋ ਵੀਰੇ, ਮੈਂ ਵੀਡੀਓ ਪਾ ਦਿੰਦੀ ਹਾਂ, ਹੈ ਨਾ, ਮੇਰਾ ਮਤਲਬ ਹੁੰਦਾ ਵੀਡੀਓ ਪਾਉਣਾ ਵੀ ਲੋਕਾਂ ਨੂੰ ਕੋਈ ਚੱਲ ਸਮਝ, ਸਾਰੇ ਲੋਕਾਂ ਨੂੰ ਇੱਥੇ, ਸਾਰੇ ਲੋਕਾਂ ਨੂੰ ਸਮਝ ਆ ਇੱਥੇ, ਪਰ ਮੈਂ ਵੀਡੀਓ ਇਹ ਸੋਚ ਕੇ ਪਾ ਦਿੰਦੀ ਹੁੰਦੀ ਹਾਂ ਵੀ ਚਲੋ ਕਈ ਭੈਣ ਭਰਾ ਨਹੀਂ ਵੀ ਮੋਬਾਇਲ ਦੇਖਦੇ ਹੁੰਦੇ, ਉਹਨਾਂ ਨੂੰ ਪਤਾ ਚੱਲ ਜਾਂਦਾ ਵੀ ਗੁਰਬਾਣੀ ਨਾਲ। ਮੈਂ ਗੁਰਬਾਣੀ ਦੇਖਿਆ ਜਾਵੇ ਤਾਂ ਵੀ ਸਾਡੇ ਗੁਰੂ ਘਰ ਸੀਗਾ ਉੱਥੇ, ਦਸਵੇਂ ਪਾਤਸ਼ਾਹ ਜੀ ਦਾ ਗੁਰੂ ਮਠਿਆਈ ਸਾਹਿਬ ਗੁਰਦੁਆਰਾ। ਮੈਂ ਉੱਥੇ ਗੁਰਦੁਆਰੇ 'ਚ ਹੀ ਰਹਿੰਦੀ ਹੁੰਦੀ ਸੀ, ਵੀ ਕੁਛ ਗੱਲਾਂ ਮੈਂ ਉੱਥੇ ਗੁਰੂ ਘਰ 'ਚੋਂ ਸਿੱਖੀਆਂ, ਵੀ ਸਾਡੀ ਮਾਤਾ ਕੋਲ ਹੀ ਰਹਿੰਦੀ ਸੀ, ਕਿਉਂਕਿ ਮੇਰੇ ਮਾਂ ਹੈ ਨਹੀਂ ਸੀਗੀ। ਇਸ ਕਰਕੇ ਮੈਂ ਜ਼ਿਆਦਾ ਗੁਰੂ ਘਰ ਦੇ ਵਿੱਚ ਹੀ ਟਾਈਮ ਪਾਸ ਕਰਨਾ ਹੁੰਦਾ ਸੀਗਾ, ਵੀ ਸਕੂਲੋਂ ਆਉਣਾ ਤਾਂ ਵੀ ਗੁਰੂ ਘਰ ਚੱਲ ਜਾਂਦੇ। ਉੱਥੇ ਫਰੂਟਾਂ ਦੇ ਬੂਟੇ ਲੱਗੇ ਹੋਏ ਸੀ, ਅਮਰੂਦਾਂ ਦੇ, ਆੜੂਆਂ ਦੇ ਅਤੇ ਅੰਬਾਂ ਦੇ, ਅਤੇ ਬਾਕੀ ਵੀ ਉੱਥੇ 24 ਘੰਟੇ ਲੰਗਰ ਚੱਲਦਾ ਸੀਗਾ ਗੁਰੂ ਘਰ ਦੇ ਵਿੱਚ। ਤੁਹਾਨੂੰ ਪਤਾ ਹੀ ਹੈ ਜੀ, ਬੱਚਿਆਂ ਨੂੰ ਲਾਲਚ ਹੁੰਦਾ ਖਾਣ ਪੀਣ ਦਾ, ਵੀ ਉੱਥੇ ਦੇਗ ਬਣਦੀ ਸੀ, ਅਸੀਂ ਚੱਲ ਜਾਣਾ ਵੀ ਚਲੋ ਗੁਰੂ ਘਰ ਚੱਲਦੇ ਹਾਂ। ਅਤੇ ਉੱਥੋਂ ਦੇ ਮਤਲਬ ਜਿਹੜੇ ਸੇਵਾਦਾਰ ਸੀ, ਉਹ ਬਹੁਤ ਜ਼ਿਆਦਾ ਚੰਗੇ ਸੀ। ਮਾਤਾ ਹੁਣ ਵੀ ਹੈਗੇ ਨੇ, ਉਹ ਬਹੁਤ ਚੰਗੇ ਸੁਭਾਅ ਦੇ ਨੇ। ਉਹ ਮੈਨੂੰ ਆਪਦੇ ਬੱਚਿਆਂ ਤੋਂ ਵੱਧ ਕੇ ਪਿਆਰ ਕਰਦੀ ਸੀ। ਸਾਰਾ ਦਿਨ ਮੈਂ ਮਾਤਾ ਕੋਲ ਹੀ ਟਾਈਮ ਸਪੈਂਡ ਕਰਦੀ ਸੀ। ਇਸ ਕਰਕੇ ਮੇਰਾ ਜਿਹੜਾ ਖਿਆਲ ਆ ਨਾ, ਉਹ ਵੀ ਧਾਰਮਿਕ ਖਿਆਲਾਂ ਬਾਰੇ ਬਹੁਤ, ਵੀ ਜਦੋਂ ਮਾਤਾ ਗੱਲਾਂ ਕਰਦੇ ਹੁੰਦੇ ਨਾ ਵੀ ਜ਼ਿੰਦਗੀ 'ਚ ਪਾਪ ਨਹੀਂ ਕਰਨਾ ਚਾਹੀਦਾ, ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਕਿਸੇ ਦੀ ਚੀਜ਼ ਨਹੀਂ ਇੱਧਰ ਉੱਧਰ ਕਰਨੀ ਚਾਹੀਦੀ, ਅਤੇ ਉਹ ਮਾਤਾ ਦੀਆਂ ਗੱਲਾਂ ਸੁਣੀ ਜਾਂਦੇ, ਅਸਰ ਤਾਂ ਕਹਿੰਦੇ ਪੈਂਦਾ ਹੀ ਪੈਂਦਾ ਜੀ ਇਹਨਾਂ ਗੱਲਾਂ ਦਾ। ਅਤੇ ਗੁਰਬਾਣੀ ਨਾਲ ਜੁੜਨ ਦੇ ਜਿਹੜੇ ਫਾਇਦੇ ਆ ਨਾ ਵੀਰੇ, ਉਹ ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਜਾਂਦਾ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਂਦੀ। ਨੰਬਰ 1 ਵੀ ਕੋਈ ਐਸੀ ਚੀਜ਼ ਨਹੀਂ ਹੈਗੀ ਗੁਰਬਾਣੀ ਵੀ ਜਿਹੜੇ ਤੁਹਾਨੂੰ ਐਂ ਲੱਗੇ ਵੀ ਇਹ ਕਿੰਨੇ ਦਿਨ 'ਚ ਰਿਜ਼ਲਟ ਦਿੰਦੀ ਹੈ ਜਾਂ ਕਿਵੇਂ ਕੁਛ ਹੈ। ਗੁਰਬਾਣੀ ਨੇ ਤਾਂ ਦੇਖ ਤੁਹਾਨੂੰ ਤੁਸੀਂ ਜਿਹੜਾ ਪੜ੍ਹਨਾ ਹੈ, ਉਹਨੇ ਤੁਹਾਨੂੰ ਫਾਇਦਾ ਕਰਨਾ ਹੀ ਕਰਨਾ ਗਾ, ਠੀਕ ਹੈ ਜੀ। ਜਦੋਂ ਤੁਸੀਂ ਰੱਬ ਦਾ ਨਾਂ ਲਓਗੇ, ਰੱਬ ਤਾਂ ਤੁਹਾਡੇ ਨਾਲ ਹੁੰਦਾ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਕੁਛ ਆਪਦੀਆਂ ਆਦਤਾਂ 'ਤੇ ਮਤਲਬ ਸੁਧਾਰ ਪਾਉਣਾ ਚਾਹੀਦਾ ਵੀ ਜਿਹੜਾ ਆਪਾਂ ਕਿਸੇ ਨੂੰ ਬਿਨਾਂ ਮਤਲਬ ਤੰਗ ਕਰਦੇ ਹਾਂ, ਕਿਸੇ ਨੂੰ ਵੀ ਆਪਾਂ ਬਿਨਾਂ ਮਤਲਬ ਤੰਗ ਕਰਦੇ ਹਾਂ, ਵੀ ਉਹ ਗੱਲ ਆਪਾਂ ਨੂੰ ਇੱਕ ਦਿਨ ਦੇਣੀ ਪੈ ਜਾਂਦੀ ਹੈ, ਵੀ ਇਸ ਸੰਸਾਰ 'ਤੇ ਆਪਾਂ ਨੂੰ ਉਹ ਗੱਲਾਂ ਭਰਨੀਆਂ ਪੈ ਜਾਂਦੀਆਂ। ਸਭ ਤੋਂ ਬੁਰੀ ਅਤੇ ਸਭ ਤੋਂ ਮਾੜੀ ਗੱਲ ਮੈਨੂੰ ਇੱਕ ਲੱਗਦੀ ਹੈ ਵੀ ਜਿਹੜੀ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਵੜ ਕੇ ਕਿਸੇ ਨੂੰ ਟੋਕਾ ਟਾਕੀ ਕਰਦੇ ਹੋ। ਕੋਈ ਜਿਉਂ ਰਿਹਾ ਹੁੰਦਾ ਆਪਦੀ ਮਰਜ਼ੀ ਨਾਲ, ਤੁਸੀਂ ਉਹਨੂੰ ਜਿਉਣ ਨਹੀਂ ਦਿੰਦੇ। ਸਭ ਤੋਂ ਬੁਰੇ ਲੋਕ ਮੈਨੂੰ ਉਹ ਲੱਗਦੇ ਆ ਜਿਹੜੇ ਵੀ ਧੱਕੇ ਨਾਲ ਕਿਸੇ ਨਾਲ ਰਿਸ਼ਤਾ ਨਿਭਾਉਂਦੇ ਆ, ਵੀ ਦੂਜੇ ਬੰਦੇ ਨਾਲ ਧੱਕਾ ਕਰਦੇ ਆ ਰਿਸ਼ਤੇ 'ਚ। ਦੇਖੋ ਜੀ, ਇਹ ਮਨ ਹੈ, ਇਹ ਮਨ ਹੈ, ਕਿਸੇ ਦਾ ਵੀ ਮਨ ਹੈ ਵੀ ਜਦੋਂ ਤੁਹਾਨੂੰ ਕਿਸੇ ਦੀ ਕੋਈ ਆਦਤਾਂ ਨਹੀਂ ਪਸੰਦ, ਤੁਸੀਂ ਨਹੀਂ ਕਿਸੇ ਨਾਲ ਰਹਿਣਾ ਚਾਹੁੰਦੇ ਹਨਾ, ਜਾਂ ਉਹ ਰਿਸ਼ਤੇ ਦੇ ਵਿੱਚ ਤੁਹਾਨੂੰ ਕੋਈ ਖਾਸ ਗੱਲ ਹੀ ਨਹੀਂ ਲੱਗਦੀ, ਤੁਸੀਂ ਪਾਸਾ ਵੱਟ ਲੈਂਦੇ ਹੋ। ਦੁਨੀਆ ਤੇ ਜ਼ੁਲਮ ਪਤਾ ਕਿਉਂ ਵਧਿਆ ਜੀ, ਇੰਨਾ ਜ਼ੁਲਮ? ਆਹ ਹੁਣ ਵੀਡੀਓ ਚੱਲੀ ਜਾਂਦੀ ਹੈ ਵੀ ਉਹਨੇ ਘਰ ਵਾਲੀ ਨੇ ਪਤਾ ਨਹੀਂ ਮਾਰ ਕੇ ਉਹਨੂੰ ਡਰਮ 'ਚ ਹੀ ਪਾਤਾ ਭਾਈ ਨੂੰ ਵਿਚਾਰੇ ਨੂੰ, ਵੀ ਜਿਹੜਾ ਉਹਦੇ ਘਰ ਵਾਲਾ ਸੀ। ਕਿਉਂ? ਮੈਂ ਕਹਿੰਦੀ ਹਾਂ ਵੀ ਤੁਸੀਂ ਕਿਸੇ ਨੂੰ ਮਾਰਨ ਮਰਾਉਣ ਨਾਲੋਂ ਤੁਸੀਂ ਅਗਲੇ ਨੂੰ ਛੱਡ ਦਿਓ, ਠੀਕ ਹੈ। ਤੁਹਾਨੂੰ ਕਿਸੇ ਨਾਲ ਨਹੀਂ ਰਹਿਣਾ ਪਸੰਦ ਆ, ਤੁਹਾਨੂੰ ਕਿਸੇ ਨਾਲ ਰਿਸ਼ਤਾ ਨਿਭਾਉਣਾ ਨਹੀਂ ਪਸੰਦ ਆ, ਤੁਸੀਂ ਅਗਲੇ ਨੂੰ ਸਿੱਧਾ ਕਹਿ ਦਿਓ ਮੈਨੂੰ ਤੇਰੇ ਨਾਲ ਵੀ ਰਹਿਣਾ ਪਸੰਦ ਨਹੀਂ। ਤੁਹਾਨੂੰ ਮਾਰਨ ਦਾ ਤਾਂ ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਨਾ। ਬਕਵਾਸ ਮਾਰੀ ਜਾਂਦੇ ਆ ਲੋਕ, ਬੋਲੀ ਜਾਂਦੇ ਆ, ਰਿਕਾਰਡਿੰਗਾਂ ਹੋਈ ਜਾਂਦੀਆਂ, ਮੈਂ ਫਲਾਣੇ ਨੂੰ ਮਾਰ ਦੂੰ, ਮੈਂ ਧਮਕੀ ਨੂੰ ਮਾਰ ਦੂੰ, ਹਨਾ। ਰੱਬ ਨਾ ਕਰੇ ਉਹ ਬੰਦੇ ਦੀ ਵੈਸੇ ਹੀ ਮੌਤ ਹੋ ਜੇ, ਬੰਦਾ ਤਾਂ ਗਿਆ ਨਾ ਸਿੱਧਾ ਜੇਲ੍ਹ 'ਚ ਵੀ ਯਾਰ ਇਹਨੂੰ ਤਾਂ ਫਲਾਨਾ ਬੰਦਾ ਧਮਕੀਆਂ ਦਿੰਦਾ ਸੀ। ਕਿਉਂਕਿ ਇੱਥੇ ਦੁਨੀਆ 'ਤੇ ਕੁਝ ਵੀ ਹੋ ਸਕਦਾ ਜੀ, ਕਿਸੇ ਦਾ ਐਕਸੀਡੈਂਟ ਹੋ ਜੇ, ਕੋਈ ਬੰਦਾ ਘਰ ਹੀ ਮਰ ਜੇ, ਅਗਲਾ ਕਹਿੰਦਾ ਯਾਰ ਫਲਾਨਾ ਬੰਦਾ ਧਮਕੀਆਂ ਦਿੰਦਾ ਸੀ, ਇਹ ਤਾਂ ਉਹਨੇ ਕੰਮ ਕਰਵਾਤਾ। ਪੁਲਿਸ ਦੀ ਸ਼ੱਕ 'ਚ ਤਾਂ ਬੰਦਾ ਚੜ੍ਹ ਜਾਂਦਾ ਨਾ। ਸੋ ਜਿਹੜਾ ਬੰਦਾ ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਉਹਨੂੰ ਮਾਰੋ ਨਾ, ਉਹ ਤੋਂ ਪਾਸਾ ਵੱਟ ਲਓ। ਉਹਨੂੰ ਕਹਿ ਦਿਓ ਭਾਈ ਵੀ ਮੈਂ ਤੇਰੇ ਨਾਲ ਰਹਿਣਾ ਪਸੰਦ ਨਹੀਂ ਕਰਦਾ, ਤੂੰ ਗੁੱਸੇ ਰਹਿ, ਰਾਜੀ ਰਹਿ, ਠੀਕ ਹੈ। ਉਦੋਂ ਬੇਵਕੂਫ ਉਹ ਬੰਦਾ ਹੁੰਦਾ ਜਿਹੜਾ ਕਿਸੇ ਨਾਲ ਧੱਕੇ ਨਾਲ ਰਹਿਣਾ ਪਸੰਦ ਕਰਦਾ। ਜਦੋਂ ਤੁਸੀਂ ਧੱਕੇ ਨਾਲ ਰਹੋਗੇ ਤੇ ਫਿਰ ਦੂਜਾ ਬੰਦਾ ਤੁਹਾਡੇ 'ਤੇ ਖਿਝਿਆ ਰਹੂਗਾ, ਫਿਰ ਹੀ ਜ਼ੁਲਮ ਵੱਧਦੇ ਆ। ਬੰਦਾ ਕਹਿੰਦੇ ਅੱਖ ਦੀ ਰਮਜ ਸਮਝ ਜਾਂਦਾ, ਆਪਾਂ ਨੂੰ ਐਂ ਪਤਾ ਲੱਗ ਜਾਂਦਾ, ਆਪਾਂ ਕਿਸੇ ਦੇ ਘਰੇ ਵਗ ਜਾਈਏ, ਆਪਾਂ ਨੂੰ ਐਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਆਪਾਂ ਨੂੰ ਦਿਲੋਂ ਬੁਲਾ ਰਿਹਾ ਜਾਂ ਟਾਈਮ ਪਾਸ ਕਰ ਰਿਹਾ, ਸਾਰਾ ਪਤਾ ਲੱਗ ਜਾਂਦਾ ਆਪਾਂ ਨੂੰ। ਪਰਮਾਤਮਾ ਨੇ ਸਮਝਣ ਵਾਲੀ ਸ਼ਕਤੀ ਦਿੱਤੀ ਹੋਈ ਹੈ, ਸੋਚਣ ਸਮਝਣ ਦੀ ਸ਼ਕਤੀ ਰੱਬ ਨੇ ਦਿੱਤੀ ਹੈ, ਪਰ ਆਪਾਂ ਅਣਦੇਖਿਆ ਕਰ ਦਿੰਦੇ ਹਾਂ। ਕਈ ਲੋਕ ਮੈਂ ਇਹੋ ਜਿਹੇ ਵੀ ਦੇਖਿਆ, ਕਿਸੇ ਨਾਲ ਕਿਸੇ ਦੀ ਬਣਦੀ ਨਹੀਂ ਹੁੰਦੀ, ਉਹ ਧੱਕੇ ਨਾਲ ਕਹੂਗਾ ਵੀ ਮੈਂ ਤਾਂ ਤੇਰੇ ਨਾਲ ਰਿਸ਼ਤਾ ਰੱਖਣਾ, ਮੈਂ ਮਾਰ ਦੂੰ, ਮੈਂ ਕਰ ਦੂੰ, ਮੈਂ ਜੇਲ੍ਹ ਕੱਟ ਲੂੰ। ਜੇਲ੍ਹਾਂ ਕੱਟਣੀਆਂ ਵੀਰੇ ਬਹੁਤ ਔਖੀਆਂ, ਇਹ ਬਕਵਾਸ ਹੁੰਦਾ ਹੈ। ਜੇਲ੍ਹਾਂ ਕੱਟਣੀਆਂ ਬਹੁਤ ਔਖੀਆਂ। ਜੇਲ੍ਹਾਂ 'ਚ ਜਿਹੜੇ ਬੈਠੇ ਉਹਨਾਂ ਨੂੰ ਜਾ ਕੇ ਪੁੱਛੋ ਵੀ ਉਹਨਾਂ ਦਾ ਹਾਲ ਕੀ ਹੈ। ਜੇਲ੍ਹਾਂ ਕੋਈ ਦੀਵਾਲੀ ਮਨਾਉਣ ਵਾਸਤੇ ਨਹੀਂ ਹੈਗੀਆਂ ਉੱਥੇ ਵੀ ਤੁਸੀਂ ਗਏ ਤੇ ਉੱਥੇ ਤੁਹਾਡੀਆਂ ਦੀਵਾਲੀਆਂ ਲੋਹੜੀਆਂ ਮਨਾਉਣਗੇ। ਸਜ਼ਾ ਸਜ਼ਾ ਹੁੰਦੀ ਹੈ। ਜਦੋਂ ਆਪਾਂ ਪੰਛੀਆਂ ਨੂੰ ਤਾੜ ਕੇ ਰੱਖਦੇ ਹਾਂ, ਉਹ ਲਾਈਫ ਹੈ ਜ਼ਿੰਦਗੀ ਜੇਲ੍ਹਾਂ ਦੇ ਵਿੱਚ। ਖੁੱਡਿਆਂ ਦੇ ਵਿੱਚ ਪੰਛੀਆਂ ਨੂੰ ਤਾੜਿਆ ਜਾਂਦਾ, ਐਵੇਂ ਲੋਕਾਂ ਨੂੰ ਤਾੜਿਆ ਜਾਂਦਾ। ਕਿਉਂਕਿ ਇਹ ਚੀਜ਼ਾਂ ਤੁਸੀਂ ਕਰਿਆ ਨਾ ਕਰੋ। ਕਿਸੇ ਨੂੰ ਕੋਈ ਹੱਕ ਨਹੀਂ ਤੁਹਾਨੂੰ ਕਿਸੇ ਦੀ ਜ਼ਿੰਦਗੀ ਲੈਣ ਦਾ। ਪਹਿਲੀ ਗੱਲ ਤਾਂ ਤੁਸੀਂ ਅਸਲੀ ਗੁਰੂ ਦੇ ਸਿੱਖ ਨਹੀਂ ਹੋ ਸਕਦੇ ਜੇ ਤੁਸੀਂ ਕਿਸੇ ਦੀ ਆਤਮਾ ਨੂੰ ਤਪਾ ਰਹੇ ਹੋ, ਟੌਰਚ ਕਰ ਰਹੇ ਹੋ, ਕਿਸੇ ਦੇ ਮਨ 'ਤੇ ਸੱਟ ਮਾਰ ਰਹੇ ਹੋ। ਧੱਕੇ ਨਾਲ ਤੁਸੀਂ ਕਿਸੇ ਨਾਲ ਵੀ ਰਿਸ਼ਤਾ ਨਹੀਂ ਨਿਭਾ ਸਕਦੇ, ਇਹ ਗੱਲ ਮੇਰੀ ਲੜ ਬੰਨ੍ਹ ਲਿਓ, ਕਿਉਂਕਿ ਇਹਨਾਂ ਦੇ ਰਿਜ਼ਲਟ ਫਿਰ ਬੈਡ ਹੀ ਆਉਂਦੇ ਆ। ਤੇ ਇੱਕ ਧਮਕੀਆਂ ਨਾ ਦਿਆ ਕਰੋ ਕਿਸੇ ਨੂੰ ਵੀ, ਕਿਸੇ ਵੀ ਰਿਸ਼ਤੇ 'ਚ ਕਹਿਣੀ ਆ ਮੈਂ, ਇੱਕ 'ਚ ਨਹੀਂ, ਕਿਸੇ ਵੀ ਰਿਸ਼ਤੇ 'ਚ, ਚਾਹੇ ਜੋ ਮਰਜ਼ੀ ਰਿਸ਼ਤਾ, ਉੱਥੇ ਧਮਕੀਆਂ ਨਾ ਦਿਆ ਕਰੋ। ਧਮਕੀਆਂ ਨੂੰ ਲੈਣੇ ਨੂੰ ਦੇਣੇ ਪੈ ਜਾਂਦੇ ਹੁੰਦੇ ਆ। ਤੁਹਾਨੂੰ ਕੁਛ ਚੀਜ਼ ਪਸੰਦ ਨਹੀਂ ਨਾ, ਚੁੱਪ ਕਰਕੇ ਆਪਦਾ ਪਾਸਾ ਵੱਟੋ। ਅਗਲੇ ਨੂੰ ਕਹੋ ਵੀ ਵੀਰੇ ਮੈਨੂੰ ਤਾਂ ਇਹੋ ਜਿਹੀ ਲਾਈਫ ਆਪਦੀ ਚੰਗੀ ਲੱਗਦੀ ਹੈ, ਐਂ ਰਹਿਣਾ ਮੈਨੂੰ ਪਸੰਦ ਹੈ। ਜ਼ਰੂਰੀ ਨਹੀਂ ਵੀ ਤੁਸੀਂ ਅਗਲੇ ਦੇ ਹਿਸਾਬ ਨਾਲ ਜਿਉਵੋ। ਤੁਸੀਂ ਗੁਲਾਮ ਨਹੀਂ ਹੈਗੇ ਅਗਲੇ ਦੇ, ਜਿਹੜਾ ਤੁਹਾਨੂੰ ਗੁਲਾਮੀ ਕਰਾਉਣ 'ਤੇ ਮਜਬੂਰ ਕਰਦਾ ਨਾ ਵੀ ਮੇਰੀ ਗੁਲਾਮੀ ਕਰ, ਜਮਾ ਨਾ ਕਰੋ ਕਿਸੇ ਦੀ। ਸੋਡਾ ਮਨ ਆ, ਤੁਹਾਨੂੰ ਰੱਬ ਨੇ ਜੱਗ 'ਤੇ ਭੇਜਿਆ, ਤੁਹਾਨੂੰ ਪਤਾ ਵੀ ਤੁਹਾਡੇ ਲਈ ਕੀ ਚੰਗਾ ਕੀ ਮਾੜਾ। ਗੁਲਾਮੀ ਦੇ ਰਿਸ਼ਤੇ ਕੋਈ ਰਿਸ਼ਤੇ ਹੁੰਦੇ ਆ?
ਜਾਂ ਮੰਨ ਲਓ ਇੱਕ ਛੱਤ ਥੱਲੇ ਦੋ ਸ਼ਖਸ ਰਹਿ ਰਹੇ ਆ, ਉਹਨਾਂ ਦੀ ਆਪ ਬੀਤੀ ਬਿਲਕੁਲ ਨਹੀਂ ਬਣਦੀ, ਦੋਨੇ ਇੱਕ ਦੂਜੇ ਨੂੰ ਪਸੰਦ ਨਹੀਂ ਕਰਦੇ, ਪਰ ਇੱਕ ਦੇ ਦਿਲ 'ਚ ਹਵਾਨ ਜਾਗਿਆ ਹੁੰਦਾ ਵੀ ਮੈਂ ਇਹਨੂੰ ਤੰਗ ਕਰਨਾ, ਆਪਦੇ ਨਾਲ ਰੱਖਣਾ। ਉੱਥੇ ਵੀ ਤੁਸੀਂ ਧੋਖਾ ਖਾਂਦੇ ਹੋ, ਕਿਉਂਕਿ ਤੁਸੀਂ ਅਗਲੇ ਨੂੰ ਇੰਨਾ ਟੌਰਚ ਕਰਦੇ ਹੋ, ਇੰਨਾ ਟੌਰਚ ਕਰਦੇ ਹੋ, ਬੰਦੇ ਦਾ ਮਨ ਹੀ ਪਾਗਲ ਬਣ ਜਾਂਦਾ, ਬੰਦਾ ਆਪ ਹੀ ਜਾਨਵਰ ਬਣ ਜਾਂਦਾ, ਉਹਨੂੰ ਦੂਜਾ ਬੰਦਾ ਫਿਰ ਲੱਗਦਾ ਹੀ ਕੁਛ ਨਹੀਂ। ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੁੰਦਾ। ਮੈਂ ਤਾਂ ਤੁਹਾਨੂੰ ਕਹੂੰਗੀ, ਬਾਕੀ ਤੁਹਾਡੀ ਮਰਜ਼ੀ ਹੈ ਵੀਰੇ, ਜੇ ਤੁਹਾਡੇ 'ਚ ਤੰਤ ਹੈ ਜੇਲ੍ਹਾਂ ਕੱਟਣ ਦਾ ਤਾਂ ਕੱਟ ਲਓ, ਆਪਣੀ ਸਿਹਤ 'ਤੇ ਕੀ ਅਸਰ ਹੈ। ਪਰ ਮੈਂ ਇਹ ਗੱਲਾਂ ਲੋਕ ਮੈਨੂੰ ਦੱਸਦੇ ਆ, ਮੈਂ ਲੋਕਾਂ ਤੋਂ ਸੁਣਦੀ ਹਾਂ। ਲੋਕ ਕਹਿੰਦੇ ਆ ਵੀ ਸਾਡੇ ਨਾਲ ਐਂ ਹੋ ਰਿਹਾ ਜੀ, ਐਂ ਹੋ ਰਿਹਾ, ਸਾਨੂੰ ਐਂ ਪਰੇਸ਼ਾਨ ਕੀਤਾ ਜਾਂਦਾ ਜੀ। ਵਿੱਚ ਨਾ ਹੁਣ ਮੈਂ ਤੁਹਾਨੂੰ ਕੀ ਦੱਸਾਂ, ਜੋਬ ਕਰਦੀਆਂ ਹੁੰਦੀਆਂ ਲੇਡੀਜ਼ ਇੱਕ ਥਾਂ, ਇੱਕ ਲੇਡੀਜ਼ ਜੇ ਸਹੀ ਕੰਮ ਕਰ ਰਹੀ ਹੈ ਤਾਂ ਉਹਦੇ 10 ਲੇਡੀਜ਼ ਵੈਰ ਪੈ ਜਾਂਦੀਆਂ, 10 ਲੇਡੀਜ਼ ਉਹਨੂੰ ਟੌਰਚ ਕਰਨਾ ਸ਼ੁਰੂ ਕਰ ਦਿੰਦੀਆਂ। ਪਰਪਜ਼ ਕੀ ਹੁੰਦਾ ਵੀ ਯਾਰ ਇਹਨੂੰ ਕਿਸੇ ਲੋਟ ਇੱਥੋਂ ਕਢਵਾਈਏ। ਕਿਹੜੇ ਪਾਸਿਓਂ ਫਿਰ ਤੁਸੀਂ ਗੁਰੂ ਦੇ ਸਿੱਖ ਜਾਂ ਗੁਰੂ ਦੀਆਂ ਸਿੱਖਣੀਆਂ ਹੋ ਸਕਦੇ ਹੋ, ਜਿਹੜੀਆਂ ਤੁਸੀਂ ਕਿਸੇ ਦੀ ਰੋਟੀ 'ਚ ਲੱਤ ਮਾਰ ਕੇ ਆਪਣੀ ਰੋਟੀ ਬਣਾਉਣਾ? ਕੰਮ ਕਰੋ, ਆਫਿਸਾਂ 'ਚ, ਦਫ਼ਤਰਾਂ 'ਚ ਕਰੋ, ਰਲ ਕੇ ਕਰੋ, ਮਿਲ ਕੇ ਕਰੋ। ਸੋਚੋ ਵੀ ਤੁਹਾਡੇ ਬੱਚੇ ਰੋਟੀ ਮੰਗਦੇ ਤੇ ਅਗਲੇ ਦੀ ਵੀ ਮੰਗਦੇ ਹੋਣਗੇ। ਤੁਹਾਨੂੰ ਪੈਸਿਆਂ ਦੀ ਜ਼ਰੂਰਤ ਆ, ਅਗਲੇ ਨੂੰ ਵੀ ਜ਼ਰੂਰਤ ਆ। ਤੁਸੀਂ ਉਸ ਟਾਈਮ ਵੀ ਮਤਲਬ ਹਵਾਨ ਦਾ ਰੂਪ ਧਾਰ ਲੈਂਦੇ ਹੋ, ਇੱਕ ਬੰਦੇ ਨੂੰ ਇੰਨਾ ਟੌਰਚ ਕਰਦੇ ਹੋ ਨਾ, ਉਹ ਪਹਿਲੀ ਗੱਲ ਤਾਂ ਮੈਂਟਲੀ ਸਟ੍ਰੈਸ 'ਚ ਵਗ ਜਾਂਦਾ। ਜਦੋਂ ਬੰਦਾ ਮੈਂਟਲ ਸਟ੍ਰੈਸ 'ਚ ਵਗ ਗਿਆ, ਆਪੇ ਅਗਲਾ ਡਿਊਟੀ ਤੋਂ ਕੱਢ ਦਿੰਦਾ ਵੀ ਤਾਂ ਬੰਦਾ ਮੈਂਟਲ ਹੈ। ਪਰ ਮੈਂ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਡਰਿਆ ਘਬਰਾਇਆ ਨਾ ਕਰੋ ਜੇ ਤੁਹਾਡੇ ਕੋਈ ਵੈਰ ਪੈਂਦਾ ਨਾ। ਦੇਖ, ਇਨਸਾਨ ਇਨਸਾਨ ਦਾ ਕੁਛ ਨਹੀਂ ਵਿਗਾੜ ਸਕਦਾ, ਇਹ ਗੱਲ ਲੜ ਬੰਨ੍ਹ ਲਓ ਮੇਰੀ। ਜਿੰਨਾ ਚਿਰ ਪਰਮਾਤਮਾ ਤੁਹਾਡੇ ਨਾਲ ਆ ਨਾ, ਕੋਈ ਇਨਸਾਨ ਤੁਹਾਡਾ ਵਾਲ ਵੀ ਵਿੰਗਾ ਕਰ ਨਹੀਂ ਸਕਦਾ। ਤੁਹਾਨੂੰ ਕਿਤੇ ਮੱਥੇ ਟੇਕਣ ਦੀ ਲੋੜ ਨਹੀਂ, ਕਿਸੇ ਦੇ ਪੈਰੀਂ ਹੱਥ ਲਾਉਣ ਦੀ ਲੋੜ ਨਹੀਂ, ਤੁਸੀਂ ਸਿਰਫ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨਾਲ ਜੁੜ ਜਾਓ। ਲਿਖਾ ਕੇ ਲੈ ਲਓ ਮੈਥੋਂ, ਤੁਹਾਨੂੰ ਤੰਗ ਕਰਨ ਵਾਲੇ ਵੀ ਪਛਤਾਉਣਗੇ, ਤੜਫਣਗੇ ਉਹ ਉਹਨੂੰ, ਕਿਉਂਕਿ ਜੇ ਮੈਂ ਹੁਣ ਕੁਛ ਗਲਤ ਕਰੂੰਗੀ, ਕਿਸੇ ਦੀ ਆਤਮਾ 'ਤੇ ਸੱਟ ਮਾਰੂ, ਮੈਨੂੰ ਪਤਾ ਹੋਊਗਾ ਵੀ ਯਾਰ ਮੈਂ ਇਹਨਾਂ ਨਾਲ ਧੱਕਾ ਕੀਤਾ, ਜਾਂ ਮੈਂ ਇਹਨੂੰ ਕੰਮ 'ਚੋਂ ਕਢਵਾਤਾ, ਜਾਂ ਮੈਂ ਇਹਦੀ ਰੋਜੀ ਰੋਟੀ। ਸਭ ਤੋਂ ਵੱਡਾ ਪਾਪੀ ਹੁੰਦਾ ਕਿਸੇ ਦੀ ਰੋਜੀ ਰੋਟੀ 'ਚ ਲੱਤ ਮਾਰਨੀ। ਹਰ ਇੱਕ ਮੈਂ ਆ ਹੁਣ ਮੈਂ ਮੇਰੇ ਬੱਚੇ ਆ, ਠੀਕ ਆ, ਦੋਨੇ ਕਮਾਈ ਕਰਦੇ ਆ ਉਹ ਵਿਚਾਰੇ। ਬੇਟਾ ਕਚਹਿਰੀਆਂ 'ਚ ਬੈਠਣ ਲੱਗ ਗਿਆ, ਬੇਟੀ ਨੇ ਆਪਦਾ ਆਫਿਸ ਕਰ ਲਿਆ, ਠੀਕ ਹੈ। ਮੈਂ ਆਪਦੇ ਕੱਪੜੇ ਵੇਚਦੀ ਹਾਂ। ਮੈਂ ਰੱਬ ਤੋਂ ਡਰ ਕੇ ਕਹਿੰਦੀ ਹਾਂ ਵੀ ਮੈਂ ਆਪਦੀਆਂ ਖੇਚਲਾਂ ਕੱਢ ਕੇ, ਆਪਦੇ ਖਰਚੇ ਕੱਢ ਕੇ ਵੀ ਮੈਂ ਘਰ ਦੇ ਖਰਚੇ ਚੱਕ ਲੈਂਦੀ ਹਾਂ, ਵੀ ਮੈਂ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਹਾਂ। ਮੈਨੂੰ ਵੀ ਪਤਾ ਵੀ ਮੇਰੇ ਦੋ ਬੱਚੇ ਆ, ਮੈਂ ਇਹਨਾਂ ਦੇ ਭਵਿੱਖ ਬਾਰੇ ਸੋਚਣਾ। ਫੈਸਲੇ ਤਾਂ ਮੈਂ ਵੀ ਲੈ ਸਕਦੀ ਹਾਂ, ਫੈਸਲੇ ਲੈਣ ਨੂੰ ਇੱਥੇ ਕੋਈ ਵੱਡੀ ਗੱਲ ਨਹੀਂ ਹੁੰਦੀ। ਬੰਦਾ ਕਿਸੇ ਤੋਂ ਤੰਗ ਹੋਵੇ ਨਾ ਤੇ ਬੰਦਾ ਆਪੋ ਸਾਈਡ 'ਤੇ ਰਹਿ ਸਕਦਾ। ਚਾਹੇ ਮੈਂ ਹੀ ਲੈ ਲਓ, ਮੈਂ ਘਰੋਂ ਤੰਗ ਹੋਵਾਂ, ਮੈਂ ਸਾਈਡ 'ਤੇ ਰਹਿ ਸਕਦੀ ਹਾਂ। ਕੋਈ ਐਸੀ ਦੁਨੀਆ 'ਤੇ ਕਾਨੂੰਨ ਨਹੀਂ ਬਣਿਆ ਵੀ ਤੁਸੀਂ ਧੱਕੇ ਨਾਲ ਕਿਸੇ ਨੂੰ ਨਾਲ ਰੱਖ ਲਓਗੇ, ਐਸਾ ਕੋਈ ਕਾਨੂੰਨ ਨਹੀਂ ਬਣਿਆ। ਜਿਹਦਾ ਕਿਸੇ ਦਾ ਮਨ ਨਹੀਂ ਨਾ ਮੰਨਦਾ, ਚਾਹੇ ਜੋ ਮਰਜ਼ੀ ਰਿਸ਼ਤਾ ਹੋਵੇ, ਕਿਸੇ ਨੂੰ ਕਿਸੇ ਦੇ, ਦੇਖੋ ਜੀ, ਇਹ ਸਿਆਣੇ ਕਹਿੰਦੇ ਆ ਵੀ ਦਿਲ 'ਚ ਪਈ ਦਰਾਰ ਕਦੇ ਭਰਦੀ ਨਹੀਂ ਹੁੰਦੀ, ਇਹ ਗੱਲ ਸੱਚ ਆ। ਕਿਸੇ ਲਈ ਆਪਣੇ ਦਿਲ 'ਚ ਨਫ਼ਰਤ ਪੈ ਜਾਏ ਨਾ, ਆਪਾਂ ਤੋਂ ਪਾਸਾ ਵੱਟ ਲੈਂਦੇ ਹਾਂ, ਤੇ ਜੋ ਹੋਰ ਵਹਿਬਤਾਂ ਕਰੂ ਆਪਣੇ ਨਾਲ, ਆਪਾਂ ਜ਼ਿਆਦਾ ਉਹ ਤੋਂ ਨਫ਼ਰਤ ਕਰ ਲੈਂਦੇ ਹਾਂ। ਫਿਰ ਤਾਂ ਗੁੰਜਾਇਸ਼ ਹੀ ਨਹੀਂ ਰਹਿੰਦੀ ਕੋਈ ਵੀ ਆਪਾਂ ਉਸ ਬੰਦੇ ਨਾਲ 2 ਮਿੰਟ ਖੜ੍ਹ ਕੇ ਗੱਲ ਕਰ ਲਾਂਗੇ। ਸਭ ਤੋਂ ਚੰਗਾ ਬੰਦਾ ਹੁੰਦਾ ਜਿੱਥੇ ਤੁਹਾਡੀ ਅੱਖ ਮੈਲੀ ਹੋ ਜੇ, ਉਹ ਤੋਂ ਪਾਸਾ ਵੱਟ ਲਓ। ਨਾ ਉਹਦੇ ਨਾਲ ਲੜੋ, ਨਾ ਉਹਦੇ ਨਾਲ ਬੈਰ ਕਰੋ, ਨਾ ਉਹਦੇ ਨਾਲ ਪਿਆਰ ਕਰੋ, ਬਸ ਉਹ ਤੋਂ ਪਾਸਾ ਵੱਟ ਲਓ।
ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਉਹ ਲੋਕਾਂ ਨੂੰ ਵੀ ਤੁਸੀਂ ਆਪਦੀ ਰੋਟੀ ਪਕਾਉਣ ਦੇ ਲਈ, ਆਪਦੀ ਰੋਟੀ ਖਾਣ ਦੇ ਲਈ ਤੁਸੀਂ ਹੋਰਾਂ ਦੀਆਂ ਰੋਟੀਆਂ 'ਚ ਲੱਤਾਂ ਨਾ ਮਾਰਿਆ ਕਰੋ। ਜੇ ਤੁਹਾਡੇ ਬੱਚੇ ਆ, ਅਗਲਿਆਂ ਦੇ ਵੀ ਬੱਚੇ ਆ, ਤੁਸੀਂ ਕਮ ਸੇ ਕਮ ਅਗਲੇ ਦੇ ਬੱਚਿਆਂ ਬਾਰੇ ਸੋਚਿਆ ਕਰੋ। ਹੁਣ ਜੇ ਮੈਂ ਸੋਚਾਂ, ਬਹੁਤ ਬੀਬੀਆਂ ਕੱਪੜੇ ਵੇਚਦੀਆਂ, ਬਹੁਤ ਬੀਬੀਆਂ ਮਿਹਨਤ ਕਰਦੀਆਂ, ਤੇ ਮੈਂ ਉਹਨਾਂ ਨੂੰ ਕਹਾਂ ਵੀ ਉਹਨਾਂ ਦੇ ਤਾਂ ਕੱਪੜੇ ਨਾ ਵਿਕਣ, ਇਕੱਲੇ ਮੇਰੇ ਵਿਕਣ, ਤਾਂ ਫਿਰ ਮੈਥੋਂ ਵੱਡਾ ਪਾਪੀ ਕੌਣ ਹੋ ਸਕਦਾ? ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ, ਮੇਰੇ ਕਾਰੋਬਾਰ 'ਚ ਵੀ ਹਿੰਮਤਾਂ ਬਰਕਤਾਂ ਪਾ। ਸੱਚੇ ਪਾਤਸ਼ਾਹ, ਜੋ ਬੀਬੀਆਂ ਆਪਦੇ ਘਰੇ ਕੰਮ ਕਰਦੀਆਂ, ਉਹਨਾਂ 'ਚ ਵੀ ਤੂੰ ਬਰਕਤਾਂ ਪਾ। ਉਹਨਾਂ ਦੇ ਵੀ ਬੱਚੇ ਵਿਚਾਰੀਆਂ ਦੇ, ਮੇਰੇ ਵੀ ਬੱਚੇ ਆ। ਹਰ ਇੱਕ ਬੰਦਾ ਇੱਥੇ ਆਪਦੇ ਬੱਚਿਆਂ ਦੇ ਪਾਲਣ ਲਈ ਸੰਘਰਸ਼ ਕਰਦਾ, ਡਰਦਾ ਕੋਈ ਕਿਸੇ ਤੋਂ ਹੁੰਦਾ ਨਹੀਂ ਵੀਰੇ। ਇਹ ਗੱਲ ਲੜ ਬੰਨ੍ਹ ਲਓ, ਸਿਰਫ ਬੰਦਾ ਆਪਦੇ ਬੱਚੇ ਪਾਲਣ ਦੇ ਲਈ ਬਹੁਤ ਕੁਝ ਬਰਦਾਸ਼ਤ ਕਰਦਾ ਤੇ ਜਰਦਾ। ਜਰਦਾ ਉਹ ਓਨਾ ਚਿਰ ਆ ਜਿੰਨਾ ਚਿਰ ਉਹਦੇ 'ਚ ਲਿਮਟ ਹੁੰਦੀ ਹੈ ਜਰਨ ਦੀ। ਪਰ ਇੱਕ ਦਿਨ ਉਹ ਬੰਦਾ ਜਦੋਂ ਫਿਰ ਮਤਲਬ ਉਹ ਤੋਂ ਬਰਦਾਸ਼ਤਾਂ ਉਹਦੀਆਂ ਟੁੱਟ ਜਾਂਦੀਆਂ ਤੇ ਫਿਰ ਉਹ ਮੂਹਰਲੇ ਨੂੰ ਐਸਾ ਮਜ਼ਾ ਚਖਾਉਂਦਾ, ਫਿਰ ਉਹ ਯਾਦ ਰੱਖਦਾ। ਇਹ ਗੱਲਾਂ ਹੋ ਰਹੀਆਂ ਸਮਾਜ ਦੇ ਵਿੱਚ, ਇੰਨਾ ਜ਼ੁਲਮ ਵਧਿਆ ਹੋਇਆ, ਇੰਨੀਆਂ ਹੱਦਾਂ ਟੱਪ ਗਿਆ ਜ਼ੁਲਮ, ਉਹ ਤਾਂ ਵਧਿਆ ਹੋਇਆ ਵੀਰੇ। ਕਈ ਕਈ ਥਾਵਾਂ ਤੇ ਤਾਂ ਇੰਨਾ ਟੌਰਚ ਕੀਤਾ ਜਾਂਦਾ, ਬੰਦੇ ਨੂੰ ਐਂ ਹੁੰਦਾ ਮੈਂ ਮਰ ਹੀ ਜਾਵਾਂ, ਇਹ ਜ਼ਿੰਦਗੀ ਤੋਂ ਕਰਾਉਣਾ ਕੀ ਹੈ। ਪਰ ਮੈਂ ਤੁਹਾਨੂੰ ਫੇਰ ਵੀ ਕਹਿਣੀ ਆ, ਮਰਨਾ ਇਹਦਾ ਹੱਲ ਨਹੀਂ ਹੈਗਾ ਗਾ। ਨਾ ਕਿਸੇ ਨੂੰ ਮਾਰੋ, ਨਾ ਆਪ ਮਰੋ। ਬਸ ਚੁੱਪ ਕਰਕੇ ਆਪਦੀ ਮਿਹਨਤ ਕਰੋ, ਰੱਬ ਤੇ ਵਿਸ਼ਵਾਸ ਰੱਖੋ, ਆਪਦੀ ਦੋ ਵਕਤ ਦੀ ਰੋਟੀ ਖਾਓ, ਚਾਹੇ ਤੁਹਾਨੂੰ ਸੁੱਕੀ ਮਿਲ ਜੇ। ਮੈਂ ਕਹਿੰਦੀ ਹਾਂ, ਇਦੋਂ ਵੱਧ ਕੇ ਖੁਸ਼ੀ ਕੋਈ ਹੋ ਨਹੀਂ ਸਕਦੀ। ਜੇ ਤੁਸੀਂ ਖੁਸ਼ ਰਹਿ ਰਹੇ ਹੋ ਨਾ, ਚਾਹੇ ਉਹ ਰੋਟੀ ਤੁਸੀਂ ਚਾਹ 'ਚ ਡੁਬੋ ਕੇ ਖਾਧੀ ਹੈ, ਤੇ ਤੁਹਾਡੇ ਵਰਗਾ ਨਾ ਫਿਰ ਇਸ ਦੁਨੀਆ ਤੇ 100 ਕਿੱਲੇ ਵਾਲਾ ਵੀ ਹੈ ਨਹੀਂਗਾ, ਜੇਕਰ ਤੁਸੀਂ ਖੁਸ਼ ਹੋ। ਸਭ ਤੋਂ ਪਹਿਲਾਂ ਸਬਰ ਕਰਨਾ ਸਿੱਖੋ। ਗੁਰਬਾਣੀ ਸਬਰ ਕਰਨਾ ਸਿਖਾਉਂਦੀ ਹੈ। ਸਬਰ ਦਾ ਮਤਲਬ ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਸਬਜ਼ੀ ਬਣੀ ਹੈ ਜਾਂ ਸਾਡੇ ਚਟਨੀ ਹੈ, ਸਾਡੇ ਚਾਰ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਸ਼ੱਕਰ ਨਾਲ ਵੀ ਰੋਟੀ ਖਾ ਲੈਂਦੀ ਹਾਂ ਤੇ ਕਈ ਵਾਰੀ ਮੱਖਣੀ ਧਰ ਕੇ ਵੈਸੇ ਵੀ ਰੋਟੀ ਖਾ ਲੈਂਦੇ ਹਾਂ। ਉਹ ਸ਼ੁਕਰ ਨਾਲ ਖਾਧੀ ਜਾਂਦੀ ਹੈ, ਆਰਾਮ ਨਾਲ ਖਾਧੀ ਜਾਂਦੀ ਹੈ, ਹਾਜ਼ਮ ਵੀ ਆ ਜਾਂਦੀ ਹੈ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ 10 ਪਕਵਾਨ ਖਾਓਗੇ ਫਿਰ ਤੁਹਾਡੀ ਆਤਮਾ ਖੁਸ਼ ਹੋਊਗੀ। ਆਤਮਾ ਖੁਸ਼ ਹੁੰਦੀ ਕਾਹਦੇ ਨਾਲ ਆ, ਲੋਕਾਂ ਨੂੰ ਇਹੀ ਨਹੀਂ ਪਤਾ। ਆਤਮਾ ਖੁਸ਼ ਜੇ ਤੁਹਾਡਾ ਮਨ ਖੁਸ਼ ਹੈ। ਕਿਤੇ ਚੰਗੇ ਖਾਣੇ ਖਾਣ ਨਾਲ ਨਹੀਂ ਆਤਮਾ ਖੁਸ਼ ਹੁੰਦੀ। ਆਤਮਾ ਦੀ ਜਿਹੜੀ ਆਤਮਾ ਦੀ ਭੁੱਖ ਹੁੰਦੀ ਹੈ, ਉਹ ਹੁੰਦੀ ਹੈ ਖੁਸ਼ੀ। ਤੁਸੀਂ ਖੁਸ਼ ਰਹਿਣਾ ਸਿੱਖੋ। ਜਿਹੜਾ ਤੁਹਾਨੂੰ ਪਰੇਸ਼ਾਨ ਕਰਦਾ, ਉਹ ਤੋਂ ਪਾਸਾ ਵੱਟੋ। ਜਦੋਂ ਕੋਈ ਤੁਹਾਡਾ ਆ ਕੇ ਗਲ ਫੜੂਗਾ, ਉਦੋਂ ਅਗਲੇ ਦਾ ਬਰਾਬਰ ਗਲ ਫੜੋ ਵੀ ਲੈ ਭਾਈ, ਤੂੰ ਮੈਨੂੰ ਮਾਰਦਾ, ਤੂੰ ਨੇੜਿਓਂ ਲੱਗਦਾ। ਓਨਾ ਚਿਰ ਜਿੰਨਾ ਕਿਸੇ ਤੋਂ ਟਲਿਆ ਜਾਂਦਾ ਟਲੋ, ਕਿਉਂਕਿ ਲੜਾਈਆਂ 'ਚ ਕੋਈ ਤੰਤ ਫਾਇਦਾ ਹੁੰਦਾ ਨਹੀਂਗਾ। ਤੇ ਜੇ ਕੋਈ ਨਜਾਇਜ਼ ਤਪਾਉਂਦਾ, ਫਿਰ ਅਗਲੇ ਨੂੰ ਭਾਈ ਜਵਾਬ ਦੇਣਾ ਹੀ ਪੈਂਦਾ, ਠੀਕ ਹੈ। ਫਿਰ ਕੁਛ ਲੋਕ ਇਹੋ ਜਿਹੇ ਹੁੰਦੇ ਆ ਵੀ ਕਹਿੰਦੇ ਹੁੰਦੇ ਆ ਕਿ ਕੋਈ ਅੱਖ ਦੀ ਘੂਰ ਨਾ ਜਾਣੇ, ਤਾਂ ਫਿਰ ਉਹਦੇ ਥੱਪੜ ਲਾਉਣਾ ਪੈਂਦਾ। ਇਹੋ ਜਿਹੇ ਲੋਕ ਵੀ ਹੁੰਦੇ ਆ। ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਹੈ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ, ਖੁਸ਼ ਰਹੋ, ਖੁਸ਼ ਰਹਿਣ ਦਿਓ। ਜੱਗ ਤੇ ਨਾ ਤਾਂ ਤੁਸੀਂ ਲੈ ਕੇ ਆਏ ਹੋ, ਨਾ ਲੈ ਕੇ ਜਾਓ। ਜਿਹੜੇ ਪੈਸੇ ਦੀ ਖਾਤਰ ਤੁਸੀਂ ਇੰਨੀਆਂ ਚੋਰੀਆਂ ਠੱਗੀਆਂ ਕਰਦੇ ਹੋ ਨਾ, ਉਹ ਪੈਸਾ ਤੁਹਾਡੇ ਨਾਲ ਨਾ ਅੱਜ ਜਾਵੇ, ਨਾ ਕੱਲ੍ਹ ਜਾਵੇ। ਇੱਥੇ ਹੁਣ ਮੈਂ ਕੁਰਸੀ ਤੇ ਬੈਠੀ ਹਾਂ, 5 ਮਿੰਟਾਂ ਨੂੰ ਨਹੀਂ ਪਤਾ ਮੈਂ ਜੱਗ ਤੇ ਹੈਗੀ ਹਾਂ ਜਾਂ ਹੈ ਨਹੀਂ। ਤੇ ਮਾਣ ਕਿਸ ਗੱਲ ਦਾ? ਬਾਰ-ਬਾਰ ਕਹਿਣੀ ਆ, ਮਾਣ ਹੰਕਾਰ ਕਰਨਾ ਛੱਡ ਦਿਓ ਵੀ ਮੇਰੇ ਕੋਲੇ ਆਹ ਹੈ, ਮੇਰੇ ਕੋਲੇ ਆਹ ਹੈ। ਕਈ ਮੈਂ ਦੇਖਿਆ 100-100 ਕਿੱਲੇ ਵਾਲੇ ਮਾਲਕ ਦੁਖੀ ਹੈ, ਤੇ ਝੁੱਗੀਆਂ ਝੋਪੜੀਆਂ 'ਚ ਜਿਹੜੇ ਇੱਟਾਂ ਪੱਥਦੇ ਆ ਨਾ, ਉਹ ਖੁਸ਼ ਹੈ। ਕਿਉਂ? ਕਿਉਂਕਿ ਉਹਨਾਂ ਦੀ ਭੁੱਖ ਨਹੀਂ ਹੁੰਦੀ। ਉਹਨਾਂ ਨੇ ਕਮਾਇਆ ਤੇ ਖਾਧਾ ਤੇ ਖੁਸ਼ ਰਹੇ, ਆਪਦੀ ਫੈਮਿਲੀ ਨਾਲ ਖੁਸ਼ ਰਹਿੰਦੇ ਆ। ਉਹਨਾਂ ਨੂੰ ਬ੍ਰਾਂਡਾਂ ਦਾ ਨਹੀਂ ਨਾ ਪਤਾ ਹੁੰਦਾ। ਆਪਣੇ ਵਰਗਿਆਂ ਨੂੰ ਬ੍ਰਾਂਡਾਂ ਦਾ ਪਤਾ ਲੱਗ ਜਾਂਦਾ, ਫਿਰ ਆਪਾਂ ਬ੍ਰਾਂਡਾਂ 'ਚ ਪੈ ਜਾਂਦੇ ਹਾਂ। ਉਹ ਨਹੀਂ ਜਾਣਦੇ ਵੀ ਬ੍ਰਾਂਡ ਕੀ ਹੁੰਦੇ ਆ। ਉਹ ਇੱਕ ਗੱਲ ਜਾਣਦੇ ਵੀ ਆਪਾਂ ਸਬਜ਼ੀ ਰੋਟੀ ਚੰਗੀ ਬਣਾ ਕੇ ਖਾਵਾਂਗੇ, ਕਿਉਂਕਿ ਚੰਗੀ ਸਬਜ਼ੀ ਰੋਟੀ ਖਾਣ ਵਾਲਾ ਜਿਹੜਾ ਆਪਦੀ ਸਿਹਤ ਦਾ ਖਿਆਲ ਰੱਖਦਾ, ਉਦੋਂ ਵੱਡਾ ਅਮੀਰ ਕੌਣ ਹੋ ਸਕਦਾ? ਉਹ ਤਾਂ ਸਭ ਤੋਂ ਵੱਡੇ ਗਰੀਬ ਹੁੰਦੇ ਜਿਹੜੇ ਪੈਸੇ ਜੋੜੀ ਜਾਂਦੇ ਆ, ਆਪਦੀ ਸਿਹਤ ਨਾਲ ਖਿਲਵਾੜ ਕਰੀ ਜਾਂਦੇ ਆ। ਸੋ ਮੇਰੀ ਵੀਡੀਓ ਲੰਬੀ ਹੋ ਗਈ, ਸੌਰੀ ਚਾਹੁੰਦੀ ਹਾਂ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਆਪ ਵੀ ਜੀਓ ਤੇ ਦੂਜਿਆਂ ਨੂੰ ਵੀ ਜੀਣ ਦਿਓ। ਇੱਥੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕਿਸੇ ਨੂੰ ਤੰਗ ਨਹੀਂ ਕਰੀਦਾ ਹੁੰਦਾ। ਇੰਨਾ ਤੰਗ ਨਾ ਕਰੋ ਵੀ ਉਹ ਬੰਦਾ ਮਜਬੂਰ ਹੋ ਕੇ ਤੁਹਾਨੂੰ ਐਸੀ ਬਦਦੁਆ ਦੇਵੇ ਵੀ ਉਹਦੀ ਬਦਦੁਆ ਫਿਰ ਤੁਹਾਥੋਂ ਗੁਰੂ ਘਰ ਜਾ ਕੇ ਵੀ ਲਹਿਣੀ ਨਹੀਂ। ਨਾ ਤੰਗ ਕਰੋ ਕਿਸੇ ਨੂੰ। ਸੋ ਆਪ ਸਭ ਨੂੰ ਮੇਰੇ ਬੰਨੀਓਂ, ਮਨਜੀਤ ਬੰਨੀਓਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ, ਤੁਸੀਂ ਆਪਣੇ ਪਰਿਵਾਰ 'ਚ ਸਦਾ ਖੁਸ਼ ਰਹੋ।